ਇਸ ਬੰਦੇ ਨੂੰ ਤਾਂ ਇੰਨੀ ਖੁੱਲ੍ਹ ਸਰਕਾਰ ਨੇ ਦੇ ਰੱਖੀ ਸੀ, ਇੰਨਾ ਬੇਖੌਫ ਹੋ ਕੇ ਘੁੰਮ ਰਿਹਾ ਸੀ ਕਿ ਪਬਲਿਕ ਫੰਕਸ਼ਨਸ ਦੇ ਵਿੱਚ ਵੀ ਜਾਂਦਾ ਸੀ। ਯੂਪੀ ਦੇ ਵਿੱਚ ਇੱਕ ਭਾਜਪਾ ਦੇ ਮਿਨਿਸਟਰ ਦੇ ਨਾਲ ਅਯੋਧਿਆ 'ਚ ਇੱਕ ਫੰਕਸ਼ਨ ਦੇ ਵਿੱਚ ਇਹਦੀ ਫੋਟੋ ਆ ਗਈ ਫੇਸਬੁੱਕ ਤੇ। ਫੋਟੋ ਜਦੋਂ ਸੰਗਤ ਦੇ ਵਿੱਚ ਆਈ, ਰੌਲਾ ਪਿਆ। ਰੌਲਾ ਪੈਣ ਤੋਂ ਪੁਲਿਸ ਨੂੰ ਫਿਰ ਅੱਖਾਂ ਠੰਡੀਆਂ ਕਰਨ ਵਾਸਤੇ ਕੋਈ ਕਾਰਵਾਈ ਤਾਂ ਕਰਨੀ ਪੈਣੀ ਸੀ। ਪੁਲਿਸ ਨੇ ਇਹਨੂੰ ਅਰੈਸਟ ਕੀਤਾ ਇੱਕ ਸਮਝੌਤੇ ਤਹਿਤ। ਮੈਂ ਫੇਰ ਕਹਿੰਦਾ, ਇਸ ਬੰਦੇ ਤੇ ਤਿੰਨ ਐਫ ਆਈ ਆਰ ਹੈ। ਬੰਦੇ ਤੇ ਤਿੰਨ ਐਫ ਆਈ ਆਰ ਹੋਣ, ਪੀਓ ਡਿਕਲੇਅਰ ਹੋਇਆ ਹੋਵੇ, ਤਿੰਨੋਂ ਐਫ ਆਈ ਆਰਸ ਇੱਕੋ ਥਾਣੇ ਦੀਆਂ ਹੋਣ, ਇੱਕੋ ਇਨਵੈਸਟੀਗੇਸ਼ਨ ਟੀਮ ਹੋਵੇ, ਤਿੰਨੋਂ ਐਫ ਆਈ ਆਰਸ ਦੀ ਇੱਕੋ ਐਸ I T ਹੋਵੇ, ਉਹ ਬੰਦਾ ਫੜਿਆ ਜਾਵੇ ਤੇ ਤੁਸੀਂ ਇੱਕ ਦੇ ਵਿੱਚ ਅਰੈਸਟ ਪਾ ਦਿਓ, ਦੂਜੇ ਦੋ ਦੇ ਵਿੱਚ ਅਰੈਸਟ ਨਾ ਪਾਓ, ਉਹਨੂੰ ਛੱਡ ਦਿਓ, ਫਿਰ ਇਦੂੰ ਵੱਡੀ ਮਦਦ ਕੀ ਹੋ ਸਕਦੀ ਹੈ? ਗੁਰੂ ਸਾਹਿਬ ਦੇ ਅੰਗ ਖਿਲਾਰੇ ਇਸ ਬੰਦੇ ਨੇ। ਪੁਲਿਸ ਦੇ ਮੁਤਾਬਕ, ਰਿਕਾਰਡ ਦੇ ਮੁਤਾਬਕ ਮੁੱਖ ਦੋਸ਼ੀ, ਰਿਕਾਰਡ ਦੇ ਮੁਤਾਬਕ ਪ੍ਰੋਕਲੇਮਡ ਆਫੈਂਡਰ, ਤੁਸੀਂ ਉਹਨੂੰ ਛੱਡ ਦਿਓ। ਅੱਜ ਉਹ ਟੈਲੀਵਿਜ਼ਨ ਚੈਨਲਾਂ ਤੇ ਬਹਿ ਕੇ ਇੰਟਰਵਿਊ ਦਿੰਦਾ ਹੈ। ਤੁਹਾਨੂੰ ਸ਼ਰਮ ਨਹੀਂ ਆਉਂਦੀ ਕਿ ਤੁਹਾਡੀ ਪੁਲਿਸਿੰਗ ਕਿੱਥੇ ਜਾ ਰਹੀ ਹੈ? ਕੀ ਭਗਵੰਤ ਮਾਨ ਨੂੰ ਸ਼ਰਮ ਨਹੀਂ ਕਿ ਮੈਂ ਹੋਮ ਮਿਨਿਸਟਰ ਹਾਂ, ਕੀ ਹੋ ਰਿਹਾ? ਅੱਜ ਤੁਹਾਨੂੰ ਤਕਲੀਫ ਦਿੱਤੀ, ਇੱਕ ਬੜਾ ਅਹਿਮ ਵਿਸ਼ਾ ਹੈ, ਬੜਾ ਇੰਪੋਰਟੈਂਟ ਵਿਸ਼ਾ ਹੈ, ਇੱਕ ਐਸਾ ਵਿਸ਼ਾ ਜਿਹੜਾ ਹਰ ਸਿੱਖ ਨੂੰ, ਹਰ ਨਾਨਕ ਨਾਮ ਲੇਵਾ ਸੰਗਤ ਨੂੰ, ਉਹਨਾਂ ਦੇ ਦਿਲ ਨੂੰ ਬੜਾ ਛੂੰਹਦਾ ਹੈ। ਤੇ ਜਦੋਂ ਇਹਨਾਂ ਇਸ਼ੂਜ਼ ਤੇ ਸਿਆਸਤ ਹੁੰਦੀ ਦਿਖਦੀ ਹੈ ਤੇ ਫਿਰ ਕੀ ਬੀਤਦੀ ਹੈ ਦਿਲ ਤੇ, ਇਹ ਉਹ ਸੰਗਤ ਹੀ ਜਾਣਦੀ ਹੈ। ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ ਮੈਂ ਤੁਹਾਡੇ ਸਾਹਮਣੇ ਭਗਵੰਤ ਮਾਨ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਪਿਛਲੀ ਕਾਂਗਰਸ ਦੀ ਸਰਕਾਰ ਵੱਲੋਂ, ਫਿਰ ਚਾਹੇ ਉਹਦੇ ਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਰਿਹਾ ਹੋਵੇ, ਚਾਹੇ ਚਰਨਜੀਤ ਚੰਨੀ ਰਿਹਾ ਹੋਵੇ, ਜਿਹਦੇ ਚ Home Minister, Deputy Chief Minister Sukhi Randhawa ਸੀ, ਕਿਵੇਂ ਇਹਨਾਂ ਸਾਰੇ ਲੋਕਾਂ ਨੇ ਬੇਅਦਬੀ ਦੇ ਮੁੱਖ ਦੋਸ਼ੀਆਂ ਨੂੰ, ਰਾਮ ਰਹੀਮ ਨੂੰ, ਹਨੀਪ੍ਰੀਤ ਨੂੰ, Pradeep Kaler ਵਰਗਿਆਂ ਨੂੰ ਤੇ ਡੇਰਾ ਸੱਚਾ ਸੌਦਾ ਨੂੰ ਹਰ ਮੋੜ ਤੇ, ਪੈਰ ਪੈਰ ਤੇ ਕਿਵੇਂ ਪ੍ਰੋਟੈਕਸ਼ਨ ਦਿੱਤੀ, ਕਿਵੇਂ ਪੁਸ਼ਤ ਪਨਾਹੀ ਕੀਤੀ ਉਹਨਾਂ ਦੀ, ਕਿਵੇਂ ਸਮਝੌਤੇ ਦੇ ਤਹਿਤ ਇਹ ਡੀਲਾਂ ਹੋਈਆਂ ਕਿ ਚਾਹੇ ਤੁਸੀਂ ਇਹਨਾਂ ਕੇਸਾਂ ਦੇ ਵਿੱਚ ਇਨਵੋਲਵਡ ਹੋ, ਤੁਹਾਡੀ ਇਨਵੋਲਵਮੈਂਟ ਸਾਹਮਣੇ ਆਈ ਹੈ, ਪਰ ਤੁਹਾਨੂੰ ਕੋਈ ਹੱਥ ਨਹੀਂ ਲਾ ਸਕਦਾ। You scratch my back, I will scratch your back, ਜਿਵੇਂ ਅੰਗਰੇਜ਼ੀ 'ਚ ਕਹਿੰਦੇ ਆ ਕਿ ਅਸੀਂ ਤੁਹਾਡੀ ਮਦਦ ਕਰਾਂਗੇ, ਤੁਸੀਂ ਸਾਡੀ ਸਿਆਸੀ ਹਿੱਤਾਂ ਦੀ ਪੂਰਤੀ ਵਾਸਤੇ ਜਿੱਥੇ ਜਿੱਥੇ ਸਾਨੂੰ ਲੋੜ ਪਈ ਅਸੀਂ ਤੁਹਾਨੂੰ ਵਰਤਿਆ ਕਰਾਂਗੇ। ਇਹ ਸੌਦੇਬਾਜ਼ੀ ਹੋਈ।
ਅੱਜ ਇਸ ਪੁਸ਼ਤ ਪਨਾਹੀ ਦੇ ਦਸਤਾਵੇਜ਼ ਦੇਖੋ, ਗੱਲਾਂ ਕਰਨੀਆਂ ਇੱਕ ਵੱਖਰਾ ਮਾਇਨਾ ਰੱਖਦੀਆਂ। ਟੈਲੀਵਿਜ਼ਨ ਚੈਨਲਾਂ ਤੇ ਅੱਜ ਕੱਲ੍ਹ ਜਿਹਦਾ ਜੀ ਕਰਦਾ ਚੜ੍ਹ ਕੇ ਜੋ ਮਰਜ਼ੀ ਬੋਲ ਦਿੰਦਾ, ਬਟ ਮੈਂ ਡਾਕੂਮੈਂਟਸ ਤੁਹਾਡੇ ਸਾਹਮਣੇ ਰੱਖੂੰਗਾ, ਦਸਤਾਵੇਜ਼ ਤੁਹਾਡੇ ਸਾਹਮਣੇ ਰੱਖੂੰਗਾ, ਸਬੂਤ ਤੁਹਾਡੇ ਸਾਹਮਣੇ ਰੱਖੂੰਗਾ, ਜਿਹੜੇ ਇਹ ਕਲੀਅਰ ਕੱਟ ਇਸ ਸਮਝੌਤੇ ਨੂੰ ਨੰਗਾ ਕਰ ਦੇਣਗੇ। ਨੰਗੀ ਚਿੱਠੀ, ਖੁੱਲ੍ਹਾ ਚਿੱਠਾ ਇਹਨਾਂ ਦਾ ਤੁਹਾਡੇ ਸਾਹਮਣੇ ਆ ਜਾਊਗਾ, ਜਿਹੜੇ ਮੈਂ ਅੱਜ ਕਾਗਜ਼ ਲੈ ਕੇ ਆਇਆ। ਜਿਹੜੀ ਮੈਂ ਜ਼ਿਕਰ ਕੀਤਾ, ਚਾਹੇ ਰਾਮ ਰਹੀਮ ਦਾ ਕੀਤਾ, ਹਨੀਪ੍ਰੀਤ ਦਾ ਕੀਤਾ, Pradeep Kaler ਦਾ ਕੀਤਾ, ਅੱਜ ਕੱਲ ਕਰੰਟ ਟੌਪਿਕ ਚਰਚਾ ਦਾ ਵਿਸ਼ਾ Pradeep Kaler ਬਣਿਆ ਹੋਇਆ ਹੈ, ਕਿਉਂਕਿ ਇੱਕ ਟੀਵੀ ਚੈਨਲ ਤੇ ਉਹਨੇ ਇੰਟਰਵਿਊ ਵੀ ਕੀਤੀ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਸਿਆਸੀ ਵਿਰੋਧੀਆਂ ਨੇ ਉਹਨੂੰ ਇੱਕ ਸੱਚ ਪੁੱਤਰ ਵਾਂਗੂ ਪੇਸ਼ ਕੀਤਾ ਵੀ ਸ਼ਾਇਦ ਜੋ ਇਹਦੇ ਮੂੰਹ ਚੋਂ ਬੋਲ ਨਿਕਲਦੇ ਆ, ਰਾਜਾ ਹਰੀਸ਼ ਚੰਦਰ ਵਾਂਗੂ ਇਦੂੰ ਸੱਚਾ ਬੰਦਾ ਕੋਈ ਹੈ ਨਹੀਂ। ਤੇ ਉਹ ਮੁੱਖ ਦੋਸ਼ੀ ਜਿਹੜਾ ਬੇਅਦਬੀ ਦੇ ਤਿੰਨੇ ਕੇਸਿਸ 'ਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਚੋਰੀ ਹੋਈ ਸਰੂਪ ਦੀ ਉਸ ਕੇਸ 'ਚ, ਪੋਸਟਰ ਲਗਵਾਉਣ ਵਾਲੇ ਕੇਸ 'ਚ ਤੇ ਅੰਗ ਖਿਲਾਰਨ ਵਾਲੇ ਕੇਸ 'ਚ ਮੁੱਖ ਦੋਸ਼ੀ ਜਿਹਦਾ ਹੋਵੇ, ਉਹਦੀਆਂ ਗੱਲਾਂ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਸਵਾਲ ਕਰਨ ਵਾਲੇ ਵੀ ਆਪਦੇ ਆਪ ਨੂੰ ਪੰਥਕ ਕਹਿੰਦੇ। ਇਸ ਗੱਲ ਦਾ ਮੈਨੂੰ ਦੁੱਖ ਹੈ। ਮੈਂ ਅੱਜ ਉਹਦੇ ਤੋਂ ਹੀ ਸ਼ੁਰੂ ਕਰਨਾ ਚਾਹੁੰਦਾ ਕਿ ਜਿਵੇਂ ਮੈਂ ਜ਼ਿਕਰ ਕੀਤਾ ਕਿ ਇਹ ਤਿੰਨੇ ਕੇਸਾਂ ਦੇ ਵਿੱਚ ਨਾਮਜ਼ਦ ਹੈ, ਨੋਮੀਨੇਟਡ ਹੈ, ਮੁੱਖ ਅਕਿਊਜ਼ਡ ਹੈ, ਮੇਨ ਦੋਸ਼ੀ ਹੈ, ਤੇ ਪੁਲਿਸ ਦੇ ਰਿਕਾਰਡ ਵਿੱਚ ਪਿਛਲੇ ਲੰਮੇ ਸਮੇਂ ਤੋਂ ਤਕਰੀਬਨ ਛੇ ਸਾਲਾਂ ਤੋਂ ਪੀਓ ਡਿਕਲੇਅਰ ਹੋਇਆ ਹੋਇਆ, ਪ੍ਰੋਕਲੇਮਡ ਆਫੈਂਡਰ। ਮੈਂ ਪੁਲਿਸ ਦੇ ਰਿਕਾਰਡਾਂ 'ਚ ਇਕੱਲਾ ਕਿਉਂ ਕਹਿ ਰਿਹਾ? ਕਿਉਂਕਿ ਕੋਈ ਕਾਰਵਾਈ ਪੁਲਿਸ ਵੱਲੋਂ ਪ੍ਰੋਕਲੇਮਡ ਆਫੈਂਡਰ ਵਾਲੀ ਉਹਦੇ ਨਾਲ ਨਹੀਂ ਕੀਤੀ ਗਈ। ਆਪਾਂ ਸਾਰਿਆਂ ਨੇ ਸੁਣਿਆ ਉਹਦੀ ਇੰਟਰਵਿਊ, ਕਹਿੰਦਾ ਮੈਂ ਤਾਂ ਡੇਰੇ ਵਿੱਚ ਆਪਦੇ ਘਰ ਰਹਿੰਦਾ ਸੀ, ਰੂਟੀਨ ਵਿੱਚ ਆਪਦੀ ਜ਼ਿੰਦਗੀ ਦੇ ਜੋ ਕੰਮਕਾਰ ਸੀ, ਟਰੈਵਲ ਕਰਦਾ ਸੀ, ਸਾਰਾ ਕੁਝ ਕਰਦਾ ਸੀ, ਟੈਲੀਫੋਨ ਵੀ ਆਪਦਾ ਨਾਰਮਲ ਨੰਬਰ ਵਰਤਦਾ ਸੀ। ਮੈਨੂੰ ਨਾ ਕੋਈ ਪੁਲਿਸ ਵਾਲਾ ਬੁਲਾਉਣ ਆਇਆ, ਨਾ ਮੇਰੇ ਕੋਲੇ ਕੋਈ ਸਮਨ ਆਏ, ਨਾ ਮੈਨੂੰ ਕਿਸੇ ਇਨਵੈਸਟੀਗੇਟਿੰਗ ਏਜੰਸੀ ਨੇ ਬੁਲਾਇਆ। ਕਿ ਇਹ ਇੱਕ ਹੀਨੀਅਸ ਕ੍ਰਾਈਮ ਦੇ ਵਿੱਚ ਅਕਿਊਜ਼ਡ ਬੰਦੇ ਨਾਲ ਇਹੋ ਜਿਹਾ ਵਿਵਹਾਰ ਹੁੰਦਾ? ਸਭ ਤੋਂ ਪਹਿਲਾਂ ਪੁਲਿਸ ਬੰਦਿਆਂ ਦੇ ਫੋਨ ਟਰੇਸ ਕਰਦੀ ਹੈ, ਤੇ ਇੱਥੇ ਤੁਸੀਂ ਵੇਖ ਲਓ ਤਾਂ ਕਹਿੰਦਾ ਮੈਂ ਆਪਦਾ ਫੋਨ ਵੀ ਆਪਦਾ ਯੂਜ਼ ਕਰਦਾ ਸੀ ਤੇ ਘਰ ਵਿੱਚ ਵੀ ਆਪਦੇ ਰਹਿੰਦਾ ਸੀ। ਛੇ ਸਾਲ ਤੋਂ ਬੰਦਾ ਪੀਓ ਹੋਵੇ, ਕੀ ਸੈਕਸ਼ਨ ਤਿਰਾਸੀ ਥੱਲੇ ਜਿਹੜੀ ਪ੍ਰਾਪਰਟੀ ਅਟੈਚਮੈਂਟ ਹੁੰਦੀ ਹੈ ਪੀਓ ਦੀ, ਕੀ ਸਰਕਾਰ ਨੇ ਉਹਦੀ ਕਾਰਵਾਈ ਸ਼ੁਰੂ ਕੀਤੀ? ਉਹਦੀ ਪਹਿਲੀ ਸਟੈਪ ਹੁੰਦੀ ਹੈ ਅਦਾਲਤ ਨੂੰ ਉਸ ਬੰਦੇ ਦੀ ਪ੍ਰਾਪਰਟੀ ਦੇ ਦਸਤਾਵੇਜ਼ ਪੇਸ਼ ਕਰਨੇ ਜਿਨ੍ਹਾਂ ਨੂੰ ਅਟੈਚ ਕਰਨਾ। ਕੀ ਸਰਕਾਰ ਨੇ ਉਹ ਪਹਿਲੀ ਪੌੜੀ ਵੀ ਚੜ੍ਹੀ? ਨਹੀਂ। ਉਹ ਇਸ ਕਰਕੇ ਨਹੀਂ ਚੜ੍ਹੇ ਕਿ ਇੱਕ ਸੌਦੇਬਾਜ਼ੀ ਹੋਈ ਸੀ, ਜਿਹੜੀ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ। ਇਸ ਬੰਦੇ ਨੂੰ ਤਾਂ ਇੰਨੀ ਖੁੱਲ੍ਹ ਸਰਕਾਰ ਨੇ ਦੇ ਰੱਖੀ ਸੀ, ਇੰਨਾ ਬੇਖੌਫ ਹੋ ਕੇ ਘੁੰਮ ਰਿਹਾ ਸੀ ਕਿ ਪਬਲਿਕ ਫੰਕਸ਼ਨਸ ਦੇ ਵਿੱਚ ਵੀ ਜਾਂਦਾ ਸੀ। ਕਿੱਥੋਂ ਸਾਹਮਣੇ ਆਇਆ, ਆਪਾਂ ਸਾਰਿਆਂ ਨੇ ਦੇਖਿਆ, ਯੂਪੀ ਦੇ ਵਿੱਚ ਇੱਕ ਭਾਜਪਾ ਦੇ ਮਿਨਿਸਟਰ ਦੇ ਨਾਲ ਅਯੋਧਿਆ 'ਚ ਇੱਕ ਫੰਕਸ਼ਨ ਦੇ ਵਿੱਚ ਇਹਦੀ ਫੋਟੋ ਆ ਗਈ ਫੇਸਬੁੱਕ ਤੇ। ਜਦੋਂ ਬੰਦੇ ਨੂੰ ਡਰ ਡੁੱਕਰ ਕੋਈ ਨਾ ਹੋਵੇ ਤੇ ਫਿਰ ਐਂ ਬੇਖੌਫ ਹੁੰਦਾ। ਫੋਟੋ ਆਈ, ਫੋਟੋ ਜਦੋਂ ਸੰਗਤ ਦੇ ਵਿੱਚ ਆਈ, ਰੌਲਾ ਪਿਆ। ਰੌਲਾ ਪੈਣ ਤੋਂ ਪੁਲਿਸ ਨੂੰ ਫਿਰ ਅੱਖਾਂ ਠੰਡੀਆਂ ਕਰਨ ਵਾਸਤੇ ਕੋਈ ਕਾਰਵਾਈ ਤਾਂ ਕਰਨੀ ਪੈਣੀ ਸੀ। ਪੁਲਿਸ ਨੇ ਇਹਨੂੰ ਅਰੈਸਟ ਕੀਤਾ ਇੱਕ ਸਮਝੌਤੇ ਤਹਿਤ। ਮੈਂ ਫੇਰ ਕਹਿੰਦਾ, ਹੁਣ ਤੁਸੀਂ ਵੇਖੋ, ਅਸਲੀ ਗੱਲ ਇੱਥੋਂ ਸ਼ੁਰੂ ਹੁੰਦੀ ਆ, ਤੁਹਾਨੂੰ ਜਿਹੜੀ ਜਿਹੜੇ ਮੈਂ ਡਾਕੂਮੈਂਟਸ ਲੈ ਕੇ ਆਇਆ ਸਾਬਤ ਹੋਊਗੀ। ਇੱਕ ਸਮਝੌਤੇ ਤਹਿਤ, ਇੱਕ ਡੀਲ ਤਹਿਤ ਇੱਕ ਅਰੈਸਟ ਹੋਈ ਤੇ ਪੰਜ ਛੇ ਸਾਲ ਤੋਂ ਭਗੌੜਾ ਬੰਦਾ ਦੋ ਮਹੀਨਿਆਂ ਦੇ ਵਿੱਚ ਬੇਲ ਤੇ ਬਾਹਰ ਆ ਗਿਆ। ਹੁਣ ਤੁਸੀਂ ਵੇਖੋ ਬੇਲ ਕਿਵੇਂ ਹੋਈ ਇੰਨੀ ਛੇਤੀ। ਤਿੰਨ ਕੇਸਾਂ ਦੇ ਵਿੱਚ ਵਾਂਟਡ, ਜਿਵੇਂ ਮੈਂ ਜ਼ਿਕਰ ਕੀਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਰੂਪ ਦੀ ਚੋਰੀ ਦੇ ਵਿੱਚ, ਪੋਸਟਰ ਲਾਉਣ ਦੇ ਵਿੱਚ ਤੇ ਗੁਰੂ ਸਾਹਿਬ ਦੇ ਅੰਗ ਗਲੀਆਂ ਦੇ ਵਿੱਚ ਖਿਲਾਰਨ ਦੇ ਵਿੱਚ ਇਹ ਬੰਦਾ ਮੁੱਖ ਦੋਸ਼ੀ ਹੈ। ਉਹਨੂੰ ਪੁਲਿਸ ਫੜਦੀ ਹੈ, ਕੇਵਲ ਇੱਕ ਐਫ ਆਈ ਆਰ ਦੇ ਵਿੱਚ ਅਰੈਸਟ ਪਾਈ ਜਾਂਦੀ ਹੈ। ਆ ਮੈਂ ਕਾਗਜ਼ ਤੁਹਾਡੇ ਕੋਲੇ ਲੈ ਕੇ ਆਇਆ, ਤੁਹਾਨੂੰ ਦਿਖਾਉਣਾ ਹੈ। ਤਿੰਨ ਐਫ ਆਈ ਆਰ ਹੈ, ਇੱਕੋ ਥਾਣੇ ਦੀਆਂ ਤਿੰਨ ਐਫ ਆਈ ਆਰ ਹੈ ਬਾਜਾਖਾਨਾ ਦੀਆਂ। ਇੱਕ F I R, F I R number ਤਰੇਹਠ, ਉਹਦੇ ਵਿੱਚ ਉਹਦੀ ਅਰੈਸਟ ਪਾ ਦਿੱਤੀ ਜਾਂਦੀ ਹੈ, ਉਹਦੇ ਚੋਂ ਉਹਦੀ ਬੇਲ ਕਰਾ ਦਿੱਤੀ ਜਾਂਦੀ ਹੈ। ਦੂਜੀਆਂ ਦੋ ਜਿਹੜੀਆਂ ਐਫ ਆਈ ਆਰਜ਼ ਹੈ, ਉਹਦੇ ਵਿੱਚ ਬੰਦਾ ਅਰੈਸਟ ਹੀ ਨਹੀਂ ਪਾਈ ਜਾਂਦੀ ਉਹਦੀ, ਉਹ ਕਸਟਡੀ 'ਚ ਲਿੱਤਾ ਹੀ ਨਹੀਂ ਦਿਖਾਇਆ ਜਾਂਦਾ ਉਸ ਥਾਣੇ 'ਚ ਉਹਨਾਂ ਐਫ ਆਈ ਆਰਜ਼ ਦੇ ਵਿੱਚ, ਤੇ ਉਹਨੂੰ ਛੱਡ ਦਿੰਦਾ ਹੈ। ਕਦੇ ਇਹ ਗੱਲ ਸੁਣੀ ਸੀ? ਆ ਮੈਂ ਤੁਹਾਡੇ ਕੋਲੇ ਲੈ ਕੇ ਆਇਆ ਉਹ ਦੂਜੀਆਂ ਦੋਨੋਂ ਐਫ ਆਈ ਆਰਜ਼ ਹੈ ਜਿਹੜੀਆਂ, ਉਹਨਾਂ ਦੇ ਚਲਾਨ ਦੀਆਂ ਕਾਪੀਆਂ। F I R number ਇੱਕ ਸੌ ਸਤਾਰਾਂ, ਐਫ ਆਈ ਆਰ ਨੰਬਰ ਇੱਕ ਸੌ ਅਠਾਈ, ਥਾਣਾ ਬਾਜਾਖਾਨਾ। ਇੱਕ ਐਫ ਆਈ ਆਰ ਪੋਸਟਰ ਲਗਾਉਣ ਦੀ ਹੈ, ਇੱਕ ਐਫ ਆਈ ਆਰ ਗੁਰੂ ਸਾਹਿਬ ਦੇ ਅੰਗ ਖਿਲਾਰਨ ਦੀ ਹੈ। ਇਹ ਦੋਨੋਂ ਐਫ ਆਈ ਆਰਜ਼ ਦੇ ਚਲਾਨ ਦੀਆਂ ਕਾਪੀਆਂ ਹੈ। ਤੇ ਕੀ ਲਿਖਿਆ ਇਹਦੇ ਵਿੱਚ ਤੁਸੀਂ ਵੇਖੋ, Pradeep Kaler ਬਾਬਤ ਦੋਸ਼ੀ ਜਿਹੜੇ ਹਜੇ ਤੱਕ ਫੜੇ ਨਹੀਂ ਗਏ, ਹਰਸ਼ ਧੂਰੀ, Pradeep Kaler ਤੇ ਸੰਦੀਪ ਬਰੇਟਾ। ਥੱਲੇ ਕੀ ਲਿਖਿਆ ਇਹਨਾਂ ਦੇ? ਉਕਤ ਦੋਸ਼ੀਆਂ ਪੀਓ ਕਰਾਰ ਦਿੱਤੇ ਜਾ ਚੁੱਕੇ ਹਨ। ਇਹ ਤਿੰਨੋਂ ਦੋਸ਼ੀ ਪੀਓ ਕਰਾਰ ਦੇ ਦੇ ਦਿੱਤੇ ਗਏ ਹਨ। ਇਹ ਚਲਾਨ ਦੇ ਉੱਤੇ ਲਿਖਿਆ।
ਤੇ ਜਿਹੜਾ ਬੰਦਾ ਪੀਓ ਤੁਹਾਡੇ ਥਾਣੇ ਦੇ ਵਿੱਚ ਬੋਲਦਾ ਹੈ, ਉਹ ਬੰਦਾ ਫੜਿਆ ਜਾਂਦਾ, ਤੁਸੀਂ ਉਹਨੂੰ ਫੇਰ ਛੱਡ ਦਿੰਦੇ ਹੋ, ਉਸ ਐਫ ਆਈ ਆਰ 'ਚ ਉਹਦੀ ਅਰੈਸਟ ਨਹੀਂ ਪਾਉਂਦੇ। ਇੱਕ ਸੌ ਸਤਾਰਾਂ ਨੰਬਰ ਐਫ ਆਈ ਆਰ 'ਚ ਵੇਖ ਲਓ, ਦੋਸ਼ੀ ਜਿਹੜੇ ਫੜੇ ਨਹੀਂ ਗਏ ਹਰਸ਼ ਧੂਰੀ, ਸੰਦੀਪ ਬਰੇਟਾ, Pradeep Kaler. Pradeep Kaler ਦਾ ਮੈਂ ਪੂਰਾ ਹੀ ਪੜ੍ਹ ਦਿੰਦਾ, ਪੁੱਤਰ ਚਾਂਦੀ ਰਾਮ ਕਲੇਰ, ਵਾਸੀ ਕਲਾਇਤ, ਜ਼ਿਲ੍ਹਾ ਕੈਥਲ, ਹਰਿਆਣਾ, ਹਾਲ ਵਾਸੀ ਐਮਐਸਜੀ ਕੰਪਲੈਕਸ, ਨਿਊ ਡੇਰਾ ਸੱਚਾ ਸੌਦਾ, ਸਿਰਸਾ। ਇਹਨਾਂ ਦੇ ਥੱਲੇ ਕੀ ਲਿਖਿਆ? ਗ੍ਰਿਫਤਾਰੀ ਬਾਕੀ। ਆ ਚਲਾਨ ਦੀਆਂ ਕਾਪੀਆਂ, ਗ੍ਰਿਫਤਾਰੀ ਬਾਕੀ। ਜਦੋਂ ਬੰਦਾ ਪੀਓ ਡਿਕਲੇਅਰ ਹੋਇਆ ਹੋਇਆ ਹੈ, ਇਹ ਤੁਹਾਨੂੰ ਦੁਨੀਆ ਦੇ ਵਿੱਚ ਇਹਦੀ ਕਦੇ ਦੂਸਰੀ ਉਦਾਹਰਨ ਨਹੀਂ ਮਿਲਣੀ। ਸਰਕਾਰ ਵੱਲੋਂ ਕਿਸ ਹੱਦ ਤੱਕ ਮਦਦ ਕੀਤੀ ਜਾਂਦੀ ਹੈ, ਤੁਸੀਂ ਦੇਖ ਲਓ ਕਿੰਨੀ ਬਲੇਟੈਂਟਲੀ ਮਦਦ ਕੀਤੀ ਗਈ ਹੈ ਇਹਦੀ। ਇਸ ਬੰਦੇ ਤੇ ਤਿੰਨ ਐਫ ਆਈ ਆਰ ਹੈ, ਬੰਦੇ ਤੇ ਤਿੰਨ ਐਫ ਆਈ ਆਰ ਹੋਣ, ਪੀਓ ਡਿਕਲੇਅਰ ਹੋਇਆ ਹੋਵੇ, ਤਿੰਨੋਂ ਐਫ ਆਈ ਆਰਸ ਇੱਕੋ ਥਾਣੇ ਦੀਆਂ ਹੋਣ, ਇੱਕੋ ਇਨਵੈਸਟੀਗੇਸ਼ਨ ਟੀਮ ਹੋਵੇ ਤਿੰਨੋਂ ਐਫ ਆਈ ਆਰਸ ਦੀ, ਇੱਕੋ ਐਸ I T ਹੋਵੇ, ਉਹ ਬੰਦਾ ਫੜਿਆ ਜਾਵੇ ਤੇ ਤੁਸੀਂ ਇੱਕ ਦੇ ਵਿੱਚ ਅਰੈਸਟ ਪਾ ਦਿਓ, ਦੂਜੇ ਦੋ ਦੇ ਵਿੱਚ ਅਰੈਸਟ ਨਾ ਪਾਓ, ਉਹਨੂੰ ਛੱਡ ਦਿਓ। ਫਿਰ ਇਦੋਂ ਵੱਡੀ ਮਦਦ ਕੀ ਹੋ ਸਕਦੀ ਹੈ? ਇਹ ਕਿਉਂ ਛੱਡਿਆ ਗਿਆ, ਮੈਂ ਇਹ ਵੀ ਤੁਹਾਨੂੰ ਦੱਸ ਦਿੰਦਾ। ਇਹ ਇਸ ਕਰਕੇ ਛੱਡਿਆ ਗਿਆ ਕਿ ਆ ਦੋ ਐਫ ਆਈ ਆਰਾਂ ਤੇਰੇ ਤੇ ਪੈਂਡਿੰਗ ਹੈ, ਜੇ ਸਾਡੇ ਮੁਤਾਬਕ ਨਾ ਚੱਲਿਆ, ਬਾਹਰ ਜਾ ਕੇ ਜੋ ਅਸੀਂ ਚਾਹੁੰਦੇ ਆ ਬੁਲਾਉਣਾ, ਡੀਲ ਦੇ ਤਹਿਤ ਨਾ ਬੋਲਿਆ, ਫਿਰ ਇਹਨਾਂ ਦੇ ਵਿੱਚ ਵੀ ਅਰੈਸਟ ਪਾਊ ਪਊਗੀ ਤੇ ਅੰਦਰ ਜਾਏਗਾ। ਤੁਸੀਂ ਵੇਖੋ, ਮੈਂ ਪਹਿਲਾਂ ਤਾਂ ਐਸਆਈਟੀ ਦੇ ਇਹਨਾਂ ਅਫਸਰ ਸਾਹਿਬਾਨਾਂ ਨੂੰ ਪੁੱਛਣਾ ਚਾਹੁੰਦਾ, ਬੜੇ ਤਜਰਬੇਕਾਰ ਅਫਸਰ ਹੈ, ਤੀਹ ਤੀਹ ਸਾਲ ਮੈਨੂੰ ਲੱਗਦਾ ਇਹਨਾਂ ਦੀ ਸਰਵਿਸ ਹੋ ਗਈ ਹੋਣੀ ਹੈ। ਮੈਨੂੰ ਆਪਦੀ ਸਰਵਿਸ ਚੋਂ, ਇੰਟਾਇਰ ਸਰਵਿਸ ਚੋਂ ਇੱਕ ਐਗਜ਼ਾਮਪਲ, ਇੱਕ ਉਦਾਹਰਨ ਦੇ ਦੇਣ ਇਹੋ ਜੀ ਸਿਮਿਲਰ ਕੇਸ ਦੀ, ਜਿੱਥੇ ਇੱਕ ਬੰਦੇ ਤੇ ਇੱਕ ਤੋਂ ਵੱਧ ਐਫ ਆਈ ਆਰਸ ਹੋਣ, ਉਹ ਅਰੈਸਟ ਕੀਤਾ ਗਿਆ ਹੋਵੇ ਤੇ ਇੱਕ ਅਰੈਸਟ ਇੱਕ ਐਫ ਆਈ ਆਰ ਚ ਅਰੈਸਟ ਪਾ ਦਿਓ ਤੇ ਦੂਜੀਆਂ ਦੇ ਵਿੱਚ ਅਰੈਸਟ ਨਾ ਪਾਓ, ਉਹਨੂੰ ਛੱਡ ਦਿਓ। ਸਿੰਗਲ ਤੁਸੀਂ ਆਪਦੇ ਸਾਰੇ ਕਰੀਅਰ ਦੀ ਇੱਕ ਐਗਜ਼ਾਮਪਲ ਦੇ ਦਿਓ ਮੈਨੂੰ, ਇੱਕ ਵੀ ਐਗਜ਼ਾਮਪਲ ਦੇ ਦੇਣ। ਛੱਡੋ ਇਹਨਾਂ ਦੇ ਕਰੀਅਰ ਤੋਂ, ਮੈਂ ਤਾਂ ਕਹਿੰਦਾ ਹਿੰਦੁਸਤਾਨ ਦੇ ਵਿੱਚੋਂ ਜਦੋਂ ਦਾ ਆਜ਼ਾਦ ਹੋਇਆ ਹਿੰਦੁਸਤਾਨ, ਇੱਕ ਉਦਾਹਰਣ ਐਸਆਈਟੀ ਵਾਲੇ ਕੱਢ ਕੇ ਲਿਆ ਕੇ ਦਿਖਾ ਦੇਣ ਜਿੱਥੇ ਇੱਕ ਬੰਦੇ ਤੇ ਮਲਟੀਪਲ ਐਫ ਆਈ ਆਰਸ ਹੋਣ ਤੇ ਅਰੈਸਟ ਹੋਣ ਤੋਂ ਬਾਅਦ ਇੱਕੋ ਥਾਣੇ ਦੀਆਂ ਐਫ ਆਈ ਆਰਸ ਹੋਣ, ਇੱਕੋ ਇਨਵੈਸਟੀਗੇਸ਼ਨ ਟੀਮ ਹੋਵੇ, ਅਰੈਸਟ ਹੋਣ ਤੋਂ ਬਾਅਦ ਉਹ ਬੰਦਾ ਛੱਡ ਦਿੱਤਾ ਜਾਵੇ, ਕੇਵਲ ਇੱਕ ਐਫ ਆਈ ਆਰ ਚ ਅਰੈਸਟ ਪਾ ਕੇ ਤੁਸੀਂ ਬਾਕੀਆਂ ਦੇ ਵਿੱਚ ਉਹਨੂੰ ਸੁਰਖਰੂ ਕਰਕੇ ਜਾਓ ਕਿ ਵੀ ਜਾ ਭੱਜ ਜਾ ਭਾਈ, ਜੋ ਚਾਹਣਾ ਅਸੀਂ, ਜੋ ਅਸੀਂ ਚਾਹਾਂਗੇ ਤੂੰ ਕਰ। ਮੈਂ ਉਹਨਾਂ ਨੂੰ ਇਹ ਵੀ ਪੁੱਛਣਾ ਚਾਹੁੰਦਾ ਹੈ, ਇਹ ਕਿਹਦੇ ਹੁਕਮਾਂ ਤੇ ਕੀਤਾ ਗਿਆ, ਕਿਹਦੇ ਆਰਡਰ ਸੀ? ਪੰਜਾਬ ਪੁਲਿਸ ਹੈ, ਹੋਮ ਮਿਨਿਸਟਰ ਭਗਵੰਤ ਮਾਨ ਹੈ, ਮੁੱਖ ਮੰਤਰੀ ਭਗਵੰਤ ਮਾਨ ਹੈ, ਭਗਵੰਤ ਮਾਨ ਵੀ ਇਸ ਗੱਲ ਦਾ ਜਵਾਬ ਦੇਵੇ ਕਿ ਇਹ ਬੰਦਾ ਫੜ ਕੇ ਕਿਵੇਂ ਛੱਡਿਆ ਗਿਆ ਪੰਜਾਬ ਦੀ ਪੁਲਿਸ ਵੱਲੋਂ।
ਅੱਜ ਤੁਸੀਂ ਵੇਖੋ, ਗੁਰੂ ਸਾਹਿਬ ਦੇ ਅੰਗ ਖਿਲਾਰਨ ਦਾ ਜਿਹੜਾ ਦੋਸ਼ੀ ਪੀਓ ਡਿਕਲੇਅਰ ਹੋਵੇ ਕਿ ਸ਼ਰੇਆਮ ਸਰਕਾਰ ਦੀ ਪੜ੍ਹਾਈ ਹੋਈ ਸਕ੍ਰਿਪਟ ਦੇ ਮੁਤਾਬਕ ਇੰਟਰਵਿਊਆਂ ਦੇ ਰਿਹਾ ਹੈ, ਇਦੂੰ ਸ਼ਰਮ ਦੀ ਗੱਲ, ਨੱਕ ਡਬੋ ਕੇ ਮਰ ਜਾਣਾ ਚਾਹੀਦਾ ਲਾਅ ਐਨਫੋਰਸਮੈਂਟ ਏਜੰਸੀਜ਼ ਦੇ ਅਫਸਰਾਂ ਨੂੰ ਕਿ ਇੰਨਾ ਬੇੜਾ ਗਰਕ ਹੋ ਗਿਆ। ਗੁਰੂ ਸਾਹਿਬ ਦੇ ਅੰਗ ਖਿਲਾਰੇ ਇਸ ਬੰਦੇ ਨੇ। ਪੁਲਿਸ ਦੇ ਮੁਤਾਬਕ, ਰਿਕਾਰਡ ਦੇ ਮੁਤਾਬਕ ਮੁੱਖ ਦੋਸ਼ੀ, ਰਿਕਾਰਡ ਦੇ ਮੁਤਾਬਕ ਪ੍ਰੋਕਲੇਮਡ ਆਫੈਂਡਰ, ਤੁਸੀਂ ਉਹਨੂੰ ਛੱਡ ਦਿਓ। ਅੱਜ ਉਹ ਟੈਲੀਵਿਜ਼ਨ ਚੈਨਲਾਂ ਤੇ ਬਹਿ ਕੇ ਇੰਟਰਵਿਊ ਦਿੰਦਾ ਹੈ। ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ ਕਿ ਤੁਹਾਡੀ ਪੁਲਿਸਿੰਗ ਕਿੱਥੇ ਜਾ ਰਹੀ ਹੈ? ਕੀ ਭਗਵੰਤ ਮਾਨ ਨੂੰ ਸ਼ਰਮ ਨਹੀਂ ਕਿ ਮੈਂ ਹੋਮ ਮਿਨਿਸਟਰ ਹਾਂ, ਕੀ ਹੋ ਰਿਹਾ? ਇਹ ਪਹਿਲੀ ਉਦਾਹਰਣ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪ੍ਰੋਟੈਕਸ਼ਨ ਦੀ ਤੇ ਕਾਂਗਰਸ ਦੀ ਸਰਕਾਰ ਦੀ, ਕਿਉਂਕਿ ਤਿੰਨ ਸਾਲ ਕਾਂਗਰਸ ਦੀ ਸਰਕਾਰ ਰਹੀ ਹੈ ਤੇ ਤਿੰਨ ਸਾਲ ਹੁਣ ਇਹਨਾਂ ਨੂੰ ਹੋ ਗਏ।